ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਬਾਈ ਦਾ ਸੈਂਡਵਿਚ ਕਿੱਦਾਂ ਦਾ ਲੱਗਦਾ ਤੁਹਾਨੂੰ?
ਬਹੁਤ ਜ਼ਿਆਦਾ ਵਧੀਆ।
ਬਹੁਤ ਜ਼ਿਆਦਾ ਵਧੀਆ।
ਜੀ।
ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹੂੰਗੀ, ਇਨਵਾਈਟ ਕਰੂੰਗੀ ਕਿ ਵੱਧ ਤੋਂ ਵੱਧ ਇੱਧਰ ਆਓ ਤੇ ਇਹਨੂੰ ਖਾਣਾ ਪਸੰਦ ਕਰੋ, ਖਾ ਕੇ ਦੇਖੋ, ਵੱਧ ਤੋਂ ਵੱਧ ਖਾਓ ਇਹ 'ਚ, ਕਿਉਂਕਿ ਆਇਲੀ ਕੁਛ ਨਹੀਂ ਹੈਗਾ, ਆਪਣੀ ਸਿਹਤ ਵਾਸਤੇ ਬਹੁਤ ਜ਼ਿਆਦਾ ਬੈਸਟ ਹੈ। ਦੇਖ ਕੇ ਤੇ ਕਾਫੀ ਜਾਣੇ ਹੁਣ ਆਣਗੇ ਹੀ, ਕਿਉਂਕਿ ਭਾਜੀ ਨੇ ਕਿਹਾ ਕਿ ਜੇ ਸਾਨੂੰ ਪਸੰਦ ਲੱਗਿਆ ਤੇ ਜੇ ਨਾ ਪਸੰਦ ਲੱਗੇ ਤੇ ਅਸੀਂ ਫ੍ਰੀ ਦਵਾਂਗੇ।
ਜੀ। ਹਾਂਜੀ।
ਇਹੀ ਗੱਲ ਕਹੀ ਸੀ ਨਾ ਭਾਜੀ ਨੇ?
ਹਾਂਜੀ।
ਤੇ ਬਟ ਹੁਣ ਤਾਂ ਮੈਨੂੰ ਲੱਗਦਾ ਕਿ ਮੈਨੂੰ ਬਹੁਤ ਪਸੰਦ ਹੈ ਤੇ ਮੈਂ ਤਾਂ ਰੋਜ਼ ਹੀ ਆਉਂਦੀ ਖਾਣ।
ਤੇ ਪੈਸੇ ਦੇ ਕੇ ਜਾਓਗੇ ਕਿ ਨਹੀਂ?
ਨਹੀਂ, ਦੇ ਕੇ ਜਾਵਾਂਗੇ, ਫਿਰ ਉਹਦੇ ਬਦਲੇ ਇੱਕ ਹੋਰ ਪੈਕ ਕਰਾਵਾਂਗੇ।
Thank you so much.
ਹਾਂ, ਬਟ ਮੈਂ ਜਤਿਨ ਵਰਗੇ ਨੂੰ ਖਾ ਇਹਨਾਂ ਨੂੰ ਖਾਣ ਨਹੀਂ ਦਿੰਦਾ, ਕਿਉਂਕਿ ਮੇਰੀ ਬੈਸਟ ਚੀਜ਼ ਆ, ਮੈਂ ਸ਼ੇਅਰ ਨਹੀਂ ਕਰਦੀ ਹੁੰਦੀ ਬੈਸਟ ਚੀਜ਼ ਕਿਸੇ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਛੋਟਾ ਭਰਾ ਪਵਨ।
ਵੈਰੀ ਗੁੱਡ।
ਅੱਜ ਇੱਕ ਐਸੀ ਵੀਡੀਓ ਲੈ ਕੇ ਆਇਆ, ਮੈਂ ਇਹੋ ਜਿਹੇ ਭਰਾ ਕੋ ਆਇਆ ਕਿ ਜਿਹਦੇ ਕੋਲ ਕਸਟਮਰ ਨਹੀਂ ਆਂਦਾ। ਅਸੀਂ ਪੁੱਛਦੇ ਹਾਂ ਭਾਜੀ ਨੂੰ, ਗੱਲਬਾਤ ਕਰਦੇ ਹਾਂ ਕਿ ਕਸਟਮਰ ਕਿਉਂ ਨਹੀਂ ਆ ਰਿਹਾ, ਕਿਉਂ ਪੰਜਾਬੀ ਭਰਾ ਕੋ ਸਾਡੇ ਕੋ ਗਾਹਕ ਨਹੀਂ ਆ ਰਿਹਾ।
ਬਹੁਤ ਵਧੀਆ।
ਕਹਿੰਦੇ ਦ- ਲੋਕਾਂ ਦੀ ਦੁਕਾਨਾਂ ਤੇ ਕਸਟਮਰ ਬਹੁਤ ਜਾ ਰਹੇ ਨੇ, ਮਗਰ ਬਾਈ ਦੀ ਦੁਕਾਨ ਤੇ ਕੋਈ ਕਸਟਮਰ ਨਹੀਂ ਆ ਰਿਹਾ। ਚਲਿਏ, ਅਸੀਂ ਬਾਈ ਨਾਲ ਕਰਦੇ ਹਾਂ ਗੱਲ। ਗੱਲ ਵੀਰ ਜੀ,
ਸਤਿ ਸ਼੍ਰੀ ਅਕਾਲ ਭਾਜੀ।
ਤੁਸੀਂ ਸਾਨੂੰ ਫੋਨ ਕੀਤਾ, ਅਸੀਂ ਤੁਹਾਡੇ ਕੋਲ ਆਏ ਹਾਂ।
ਹਾਂਜੀ ਹਾਂਜੀ।
ਸੇਵਾ ਦੱਸੋ, ਸਾਡੀ ਸਾਡੇ ਲਾਇਕ ਕੀ ਸੇਵਾ ਹੈਗੀ ਭਾਜੀ?
ਭਾਜੀ, ਤੁਹਾਡੇ ਲਾਇਕ ਸੇ ਨਹੀਂ, ਤੁਹਾਨੂੰ ਬੇਨਤੀ ਆ ਤੇ ਆਪਣੀ ਪੰਜਾਬ ਦੀ ਜਨਤਾ ਨੂੰ, ਭਰਾਵਾਂ ਨੂੰ ਵੀ ਬੇਨਤੀ ਆ ਕਿ ਜੇ ਕੋਈ ਆਪਣਾ ਪੰਜਾਬੀ ਭਰਾ ਆਪਣਾ ਕੋਈ ਕੰਮ ਸ਼ੁਰੂ ਕਰਦਾ ਤਾਂ ਉਹਦਾ ਸਾਥ ਦੇਣਾ ਚਾਹੀਦਾ ਸਾਡੇ ਪੰਜਾਬੀ ਭਰਾਵਾਂ ਨੂੰ।
ਜੀ। ਕੀ ਕਹਿਣ ਦਾ ਮਤਲਬ ਤੁਹਾਡਾ ਕੋਈ ਸਾਥ ਨਹੀਂ ਦੇ ਰਿਹਾ?
ਬਿਲਕੁਲ ਹੀ ਸਾਥ ਮਿਲਿਆ ਵੀ ਆਪਣੇ ਪੰਜਾਬੀ ਬੰਦਿਆਂ ਦਾ ਬਿਲਕੁਲ ਹੀ ਸਪੋਰਟ ਨਹੀਂ ਹੁੰਦੀ ਪਈ ਆਪਾਂ ਨੂੰ।
ਕਿਉਂ? ਕਿੰਨਾ ਚਿਰ ਹੋ ਗਿਆ ਭਾਈ ਤੁਹਾਨੂੰ ਇੱਥੇ ਕੰਮ ਕਰਦੇ ਨੂੰ?
ਭਾਜੀ, ਲਗਭਗ ਛੇ ਸੱਤ ਮਹੀਨੇ ਹੋ ਗਏ ਆਪਾਂ ਨੂੰ।
ਛੇ
ਛੇ ਸੱਤ ਮਹੀਨਿਆਂ ਵਿੱਚ ਭਾਜੀ ਆਪਣਾ ਬਸ ਟਾਈਮ ਪਾਸ ਹੀ ਚੱਲਦਾ ਪਿਆ, ਕੋਈ ਕਮਾਈ ਨਹੀਂ ਹੋਈ।
ਕਮਾਈ ਨਹੀਂ ਹੋਈ?
ਹਾਂਜੀ।
ਤੇ ਜਿਹੜੇ ਪੈਸੇ ਜਿਹੜੇ ਲਾ ਰਹੇ, ਫਿਰ ਪੱਲਿਓ ਲਾ ਰਹੇ ਹੋ?
ਪੱਲਿਓਂ ਹੀ ਪੈਂਦੇ ਰਹੇ ਆ।
ਤੇ ਜੇ ਕਸਟਮਰ ਆਇਆ?
ਭਾਜੀ, ਬਹੁਤ ਹੀ ਘੱਟ, ਦੋ ਚਾਰ ਕਸਟਮਰ ਮਸਾਂ ਹੀ ਆਏ ਆ।
ਕਿੰਨੇ ਵਜੇ? ਤਿੰਨ ਵਜੇ ਆਏ ਹੋ?
ਹਾਂਜੀ।
ਹੁਣ ਟਾਈਮ ਕਿੰਨਾ ਹੋ ਗਿਆ? ਨੌਂ ਵੱਜ ਗਏ ਆ।
ਭਾਈ, ਲਗਭਗ ਨੌਂ ਵੱਜ ਗਏ ਹੋਣਗੇ।
ਨੌਂ ਵੱਜ ਗਏ ਆ। ਤੇ ਤਿੰਨ ਸੌ ਰੁਪਏ ਨਾਲ ਤੁਸੀਂ ਘਰ ਕਿੱਦਾਂ ਚਲਾ ਰਹੇ ਹੋ?
ਹਾਂਜੀ।
ਕਿੱਦਾਂ?
ਭਾਈ, ਟਾਈਮ ਪਾਸ ਆ ਬਸ।
ਟਾਈਮ ਪਾਸ ਹੈ।
ਹਾਂਜੀ।
ਤੇ ਘਰ ਦੇ ਕਹਿੰਦੇ ਨੇ ਕੁਛ ਕਿ ਹਾਂ ਵੀ ਤੂੰ ਕੰਮ ਖੋਲਿਆ ਤੇ ਪੈਸਾ ਤਾਂ ਕੋਈ ਲੈ ਕੇ ਨਹੀਂ ਆ ਰਿਹਾ?
ਘਰ ਘਰ ਦੇ ਭਾਜੀ ਬਿਲਕੁਲ ਕਹਿੰਦੇ, ਉਹ ਤੇ ਗਲ ਪੈਂਦੇ ਪਏ ਆ ਤੇ ਕਹਿੰਦੇ ਜੇ ਤੂੰ ਕੋਲੋਂ ਹੀ ਆਪਣੇ ਪੈਸੇ ਖਰਚੇ, ਤੈਨੂੰ ਕਮਾਈ ਕੋਈ ਨਹੀਂ ਹੋਈ, ਤੂੰ ਕੰਮ ਬੰਦ ਕਰ, ਗੱਡੀ ਨੂੰ ਵੇਚ ਤੇ ਬਾਹਰ ਅੰਦਰ ਨਿਕਲ ਕਿਤੇ।
ਕੀ ਕਹਿੰਦੇ? ਬਾਹਰ ਅੰਦਰ ਵੀ?
ਬਾਹਰ ਕਿਸੇ ਛੋਟੀ ਮੋਟੀ ਕੰਟਰੀ ਦੇ ਵਿੱਚ।
ਅੱਛਾ, ਆਪਣਾ ਹਿੰਦੁਸਤਾਨ ਹੀ ਛੱਡ ਦੇਣਾ ਕਹਿਣ ਦਾ ਮਤਲਬ।
ਹਾਂਜੀ, ਬਿਲਕੁਲ ਭਾਜੀ, ਬਿਲਕੁਲ।
ਤੇ ਭਾਜੀ ਸਾਰਿਆਂ ਨੂੰ ਬੇਨਤੀ ਹੈ, ਇੱਕ ਵਾਰੀ ਬਾਈ ਨਾਲ ਅਸੀਂ ਤੁਹਾਨੂੰ ਦੱਸਦੇ ਕੀ ਬਣਾਉਂਦੇ, ਕਿੰਨਾ ਕਿ ਵਧੀਆ ਬਣਾਉਂਦੇ ਆ।
ਹੂੰ।
ਤੇ ਇੱਕ ਬੇਨਤੀ ਹੈ ਕਿ ਇੱਕ ਵਾਰੀ ਆ ਕੇ ਭਰਾ ਨੂੰ ਸਪੋਰਟ ਜ਼ਰੂਰ।
ਪੀਜ਼ਾ ਸਪੈਸ਼ਲ ਹੈ ਆਪਣਾ, ਬਰਾਊਨ ਸੈਂਡਵਿਚ ਸਪੈਸ਼ਲ ਆ, ਫਰਾਈਡ ਮੋਮਸ ਆ, ਬਰਗਰ ਤੇ ਆਪਣੀ ਟੋਟਲੀ ਰੈਸਟੋਰੈਂਟ ਕੁਆਲਿਟੀ ਹੈਗੀ ਬਰਗਰ ਤਾਂ।
ਜੀ ਜੀ। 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 ਰੈਸਟੋਰੈਂਟ ਵਾਲੀ ਕੁਆਲਿਟੀ, ਤੇ ਤਾਂ ਵੀ ਗਾਹਕ ਨਹੀਂ ਆ ਰਿਹਾ?
ਬਿਲਕੁਲ ਭਾਜੀ। ਤਾਂ ਵੀ ਨਹੀਂ ਆ ਰਿਹਾ ਭਾਜੀ। ਆਪਾਂ ਕੰਮ ਵੀ ਰਣਜੀਤ ਐਵਨਿਊ ਤੋਂ ਸਿੱਖਿਆ ਵਾ।
ਕਹਿਣ ਦਾ ਮਤਲਬ ਸਿੱਖ ਵੇਖ ਕੇ ਜਦੋਂ ਦੁਨੀਆ ਦੇਖਦੀ ਹੈ, ਸਿੱਖ ਸੋਹਣਾ ਸਿੱਖ ਸਾਡਾ ਭਰਾ ਕੰਮ ਕਰਦਾ, ਤੇ ਗੱਡੀਆਂ ਰੁਕ ਜਾਂਦੀਆਂ, ਲਾਈਨਾਂ ਲੱਗ ਜਾਂਦੀਆਂ ਭਾਜੀ।
ਭਾਜੀ, ਉਹ ਕਹਿਣ ਦੀਆਂ ਗੱਲਾਂ ਵਾ, ਪਰ ਕੋਈ ਪ੍ਰੈਕਟੀਕਲ ਨਹੀਂ ਕੋਈ ਕਰਦਾ ਇਹਨਾਂ ਗੱਲਾਂ।
ਨਹੀਂ ਵੀਰ ਜੀ, ਸਾਡੇ ਭਰਾ ਐ ਨਾ ਕਹੋ, ਪੰਜਾਬੀ ਭਰਾ ਸਾਡੇ ਬਹੁਤ ਦਇਆਵਾਨ ਨੇ। ਜੇ ਤੁਹਾਡੀ ਗੱਲ ਉਹਨਾਂ ਤੱਕ ਜਾਏਗੀ ਤਾਂ ਜ਼ਰੂਰ ਸੁਣਨਗੇ, ਜ਼ਰੂਰ ਤੁਹਾਡੇ ਕੋਲ ਆਉਣਗੇ।
ਭਾਜੀ ਬਹੁਤ ਧੰਨਵਾਦ ਜਿਹੜੇ ਆਪਣੇ ਕੋਲ ਆਉਣ, ਟੇਸਟ ਕਰਨ। ਜੇ ਟੇਸਟ ਨਾ ਹੋਵੇ ਬਿਲਕੁਲ ਫ੍ਰੀ, ਕੋਈ ਪੈਸਾ ਨਹੀਂ।
ਕੋਈ ਪੈਸਾ ਨਹੀਂ।
ਲਿਆ ਸਭ ਤੋਂ ਜਿਹੜਾ ਇੱਕ ਵਾਰ ਖਾ ਲੈਂਦਾ ਉਹ ਦੁਬਾਰਾ ਸਾਡੇ ਕੋਲ ਆਪਣੇ ਮੂੰਹੋਂ ਕਹਿੰਦਾ ਇਹ ਬਹੁਤ ਵਧੀਆ ਵਾ, ਆਪਾਂ ਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਭਾਜੀ।
ਜੀ ਜੀ
ਆਪਾਂ ਇਹਦੇ ਉੱਪਰ ਲਾਈ ਹੈਗੀ ਮਿਊਨਿਸ, ਉਹ ਵੀ ਵੀਬਾ ਦੀ ਭਾਜੀ, ਟੋਟਲ ਹੀ ਵੀਬਾ ਦਾ ਸਾਰਾ ਸਮਾਨ ਆਪਣੇ ਕੋਲ। ਆਪਾਂ ਪਹਿਲਾਂ ਲਗਾਈ ਸੀ ਮਿਊਨਿਸ ਬ੍ਰੈਡ ਦੇ ਉੱਪਰ, ਉਸ ਤੋਂ ਬਾਅਦ ਆਪਾਂ ਭਰਤੀ ਪਾਤੀ, ਜਦੋਂ ਨੀਹਾਂ ਨਹੀਂ ਭਰੀ ਦੀਆਂ ਪੱਕੇ ਮਕਾਨ ਦੀਆਂ, ਉਸੇ ਤਰ੍ਹਾਂ ਆਪਾਂ ਸਵੀਟ ਕੋਰਨ ਨਾਲ ਭਰਤਾ ਇਹਨੂੰ ਬ੍ਰੈਡ ਨੂੰ।
ਹਾਂਜੀ ਹਾਂਜੀ।
ਆਊਗੀ ਹੁਣ ਆਪਣੀ ਗਾਰਲਿਕ ਸੌਸ।
ਸ਼ੇਜ਼ਵਾਨ ਦੀ।
ਹਾਂਜੀ, ਉੱਪਰ ਆਊਗਾ ਆਪਣਾ ਹੁਣ ਪਿਆਜ਼, ਉਹ ਵੀ ਖੁੱਲਾ ਡੁੱਲਾ ਭਾਜੀ।
ਪਿਆਜ਼
ਪਿਆਰ ਜਿੰਨਾ ਗਾ ਕਵੇ ਹੱਦੋਂ ਵੱਧ ਟੋਕਰੇ ਭਰ ਭਰ ਕੇ ਦੇਵਾਂਗੇ। ਇਹ ਭਾਜੀ ਤੰਦੂਰੀ ਸੌਸ ਆਪਣੀ, ਉਹ ਵੀ ਖੁੱਲੀ ਡੁੱਲੀ
ਖੁੱਲੀ ਡੁੱਲੀ। ਇਹਦਾ ਨਾਂ ਨਾ ਰੱਖਦੀ ਹੈ ਖੁੱਲਾ ਡੁੱਲਾ ਸੈਂਡਵਿਚ।
ਬਿਲਕੁਲ। ਇਹ ਆਪਣੇ ਟੋਟਲੀ ਵੈਜਸ ਆ ਗਈਆਂ, ਸਬਜ਼ੀਆਂ ਜਿੰਨੀਆਂ ਵੀ ਆਪਣਾ ਹੋ ਗਿਆ, ਓਨੀਅਨ ਹੋ ਗਿਆ, ਗਾਜਰ ਹੋ ਗਈ, ਸ਼ਿਮਲਾ ਹੋ ਗਈ। ਇਹ ਭਾਈ ਸਿਰਫ ਆਪਾਂ ਸਬਜ਼ੀਆਂ ਪਈਆਂ ਉਹਨਾਂ ਦੇ ਉੱਪਰ ਉਹਨਾਂ ਪਨੀਰ ਨਾਲ ਭਰਨਾ ਇਹਨੂੰ। ਕੋਈ ਇੰਨਾ ਪਨੀਰ ਪਾ ਦੇ ਸੈਂਡਵਿਚ ਦੇ ਵਿੱਚ ਤੇ ਜਿੱਥੇ ਕਿਤੇ ਚੈਲੰਜ ਮਰਜ਼ੀ ਕਰ ਲੇ ਕੋਈ।
ਹਾਂਜੀ। ਵੈਸੇ ਤੇ ਅਸੀਂ ਭਾਜੀ ਚੈਲੰਜ ਬੜੇ ਰੱਖੀ ਦੇ ਆ ਵੀਡੀਓ 'ਚ, ਕੌਨਫੀਡੈਂਸ ਨਾਲ ਕਹੀਦਾ, ਕਿਉਂਕਿ ਸਾਡੇ ਉੱਤੇ ਜਿਹੜੀ ਸਾਡੀ ਆਡੀਅੰਸ ਹੈਗੀ ਨਾ, ਉਹ ਵਿਸ਼ਵਾਸ ਕਰਦੀ ਆ।
ਹਾਂਜੀ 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 ਹਾਂ ਬਿਲਕੁਲ ਜੀ ਬਿਲਕੁਲ।
ਜੇ ਤੁਸੀਂ ਖਰੇ ਉਤਰੋਗੇ ਨਾ ਸਾਡੇ ਵਿਸ਼ਵਾਸ ਤੇ,
ਪੂਰੇ ਭਾਜੀ ਸੌ ਤੋਂ ਇੱਕ ਸੌ ਇੱਕ ਪਰਸੈਂਟ ਪੂਰੇ ਖਰੇ ਉਤਰਾਂਗੇ
ਕਿਉਂਕਿ ਦੁਕਾਨਦਾਰੀ ਜਿਹੜੀ ਹੁੰਦੀ ਹੈ ਨਾ, ਇਹ ਸੱਚੀ ਹੁੰਦੀ ਆ, ਸੱਚੀ ਤੇ ਸੁੱਚੀ। ਜਿਹਦੇ ਕੋਲ ਸੱਚੀ ਸੁੱਚੀ ਦੁਕਾਨਦਾਰੀ ਹੁੰਦੀ ਨਾ, ਉਹਦੇ ਕੋਲ ਗਾਹਕ ਵਾਧੂ ਹੁੰਦਾ ਜੀ।
ਭਾਜੀ। ਗਾਹਕ ਸਾਡਾ ਮਾਲਕ ਆ, ਸਾਡਾ ਰੱਬ ਆ ਗਾਹਕ, ਗਾਹਕ ਦੇ ਸਿਰ ਤੇ ਅਸੀਂ ਆ
ਵਾਹ ਜੀ ਵਾਹ। ਬਸ ਬਸ। ਤੇ ਹੁਣ ਤੁਸੀਂ ਜਿਹੜੇ ਲੋਕਾਂ ਨੇ ਆਣਾ ਨਾ, ਉਹਨਾਂ ਨੂੰ ਐਦਾਂ ਹੀ ਮਟੀਰੀਅਲ ਭਰ ਭਰ ਕੇ ਖਵਾਉਣਾ ਤੇ ਭਰ ਭਰ ਕੇ ਗਾਹਕ ਆਉਣ।
ਭਾਜੀ। ਭਾਜੀ ਇਸੇ ਤਰ੍ਹਾਂ ਹੀ ਆਊ ਸਾਰਾ ਕੁਝ। ਇਹ ਭਾਜੀ ਪੀਜ਼ਾ ਸੌਸ ਆ ਜੀ।
ਪੀਜ਼ਾ ਸੌਸ ਤੋਂ ਬਾਅਦ ਕਿਹੜੀ ਹੈ ਜੀ?
ਉਸ ਤੋਂ ਪਹਿਲਾਂ ਆਪਾਂ ਪਾਈ ਮਿਊਨਿਸ ਵੀਬਾ ਦੀ।
ਠੀਕ ਹੈ ਜੀ, ਠੀਕ।
ਹੁਣ ਆਪਣੇ ਆਉਣੇ ਮਸਾਲੇ ਜਿਹੜੇ ਸਿਰਫ ਆਪਣੇ ਕੋਲ ਹੀ ਆ, ਹੋਰ ਕਿਤੇ ਨਹੀਂ ਮਿਲਣਗੇ।
ਇਹ ਆਪਣੇ ਕੋਲ ਹੀ ਹੈ, ਆਪ
ਸਿਰਫ ਸਿਰਫ ਹੋਮਮੇਡ ਮਸਾਲੇ ਭਾਜੀ ਆਪਣੇ।
ਹੋਮਮੇਡ ਆਪਣੇ।
ਬਿਲਕੁਲ ਭਾਜੀ ਬਿਲਕੁਲ। ਇੱਕ ਆਹ ਮਸਾਲਾ ਦੁਕਾਨ ਤੋਂ ਹੀ ਮੈਗੀ ਮਸਾਲਾ ਆਪਣਾ ਗ੍ਰਿਲ ਸੈਂਡਵਿਚ ਬਣੂਗਾ।
ਇਹ ਮੈਂ
ਮਿਲਾਵਟ ਵਾਲਾ ਕੰਮ ਸਾਡੇ ਕੋਲ ਹੈ ਹੀ ਨਹੀਂ ਭਾਜੀ। ਬਣਾਉਣਾ ਸਾਡਾ ਕੰਮ ਆ, ਖਾਣਾ ਗਾਹਕ ਦਾ ਕੰਮ ਆ। ਸੈਂਡਵਿਚ ਆਪਣਾ ਤਿਆਰ ਆ ਜੀ। ਇਹ ਆਪਾਂ ਉਹ ਚੀਜ਼ ਆਪਣਾ ਜੋ ਚੀਜ਼ ਆਪਾਂ ਖਾਣੀ ਪਹਿਲਾਂ ਆਪਣੀ ਅੱਖਾਂ ਨੂੰ ਵਧੀਆ ਲੱਗੂਗੀ ਤੇ ਇਹ ਖਾ ਕੇ ਇਹਨੂੰ ਗਾਹਕ ਕੋਈ ਇਹ ਨਹੀਂ ਕਹਿ ਸਕਦਾ ਇਹ ਚੀਜ਼ ਬਹੁਤ ਮਾੜੀ ਬਣੀ ਆ, ਵਧੀਆ ਹੀ ਕਹੂ ਹਰ ਕੋਈ।
ਜੀ ਤੁਹਾਡੇ।
ਫਿਰ ਦੁਬਾਰਾ ਮਸਾਲਾ ਇਹਦੇ ਉੱਪਰ ਸੈਂਡਵਿਚ ਦੇ।
ਹਾਂਜੀ ਵੀਰ ਜੀ, ਜੇ ਅਗਰ ਕਿਸੇ ਨੇ ਆਣਾ ਹੋਵੇਗਾ, ਆਪਣਾ ਐਡਰੈਸ ਕੀ ਹੈਗਾ?
ਭਾਜੀ ਆਪਣਾ ਐਡਰੈਸ ਹੈਗਾ ਜਲੰਧਰ ਰੋਡ, ਪੀਰਾਂ ਜਗ੍ਹਾ ਤੋਂ ਅੱਗੇ, ਸ੍ਰੀ ਗੁਰੂ ਹਰਕ੍ਰਿਸ਼ਨ ਸਕੂਲ ਤੋਂ ਪਹਿਲਾਂ, ਦੁਬੁਰਜੀ ਪਿੰਡ।
ਦਬੁਰਜੀ ਪਿੰਡ।
ਹਾਂਜੀ, seven double eight nine two four eight double zero four.
ਦੱਸ ਦਿਓ ਜੀ।
Audience ਨੂੰ ਭਾਜੀ ਆਪਾਂ ਇਹੀ ਕਹਿਣਾ ਚਾਹਾਂਗੇ, ਇਹ ਆਪਣੀ ਮਿਹਨਤ ਹੈਗੀ ਆ, ਟੋ ਸਾਰੀ ਦੇਖਦੀ ਪਈ ਆ ਪੰਜਾਬ ਦੀ ਜਨਤਾ, ਸਾਡੇ ਵੀਰ ਭਰਾ ਸਾਡੀ ਮਿਹਨਤ ਦਾ ਮੁੱਲ ਪਾਉਣ ਸਾਡੇ ਕੋਲ ਆ ਕੇ।
ਜ਼ਰੂਰ ਪਾਣਗੇ ਭਾਜੀ। ਅਸੀਂ ਆਪਣੀ ਆਡੀਅੰਸ ਨੂੰ ਕਹਾਂਗੇ ਕਿ ਇੱਕ ਵਾਰੀ ਆ ਕੇ ਤੁਹਾਡੇ ਕੋਲ ਜ਼ਰੂਰ ਖਾ ਕੇ ਜਾਣ ਤੇ ਸਾਡੇ ਪੰਜਾਬੀ ਭਰਾ ਦਾ ਸਾਥ ਦੇਣ।
ਬਹੁਤ ਮਿਹਰਬਾਨੀ ਭਾਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।